ਮਨੀਸ਼ ਸਿਸੋਦੀਆ ਪੰਜਾਬ ਤੋਂ ਰਾਜ ਸਭਾ ਜਾ ਰਹੇ ਨੇ। ਮਨੀਸ਼ ਸਿਸੋਦੀਆ ਨੇ ਰਾਜ ਸਭਾ ਦੇ ਲਈ ਪੰਜਾਬ ਤੋਂ ਆਪਣਾ ਬੈਗ ਪੈਕ ਕਰ ਲਿਆ ਹੈ। ਇਹ ਖਬਰਾਂ ਨਿਕਲ ਕੇ ਆ ਰਹੀਆਂ ਨੇ। ਕੇਜਰੀਵਾਲ ਤੇ ਮਨੀਸ਼ ਸਿਸੋਦੀਆ 'ਚ ਕੀ ਇਸ ਗੱਲ ਨੂੰ ਲੈ ਕੇ ਖੜਕ ਗਈ ਹੈ ਕਿ ਨਹੀਂ ਮੈਂ ਨਹੀਂ, ਨਹੀਂ ਤੂੰ ਨਹੀਂ, ਐਸੀ ਦੋਵਾਂ ਚੋਂ ਕਿਹੜਾ ਜਾਵੇਗਾ, ਇਸ ਨੂੰ ਲੈ ਕੇ ਕੀ ਹੁਣ ਰੋਲਾ ਪੈਣ ਵਾਲਾ ਆਮ ਆਦਮੀ ਪਾਰਟੀ ਦੇ ਵਿੱਚ? ਇਹ ਖਬਰਾਂ ਕਿੱਥੋਂ ਆ ਰਹੀਆਂ ਨੇ? ਇਹ ਖਬਰਾਂ ਕਿੱਥੋਂ ਆ ਰਹੀਆਂ ਨੇ ਤੇ ਕਿਵੇਂ ਆ ਰਹੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਕਾਦੀ ਵਿਧਾਨ ਸਭਾ ਚੋਣਾਂ ਹਾਰ ਗਈ, ਉਸ ਤੋਂ ਬਾਅਦ ਇਹ ਤਾਂ ਦੁੱਖ ਸੀ ਸੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਤੇ ਖਾਸ ਕਰਕੇ ਪੰਜਾਬ ਵਾਲਿਆਂ ਨੂੰ। ਪੰਜਾਬ ਵਾਲਿਆਂ ਨੂੰ ਇਸ ਤੋਂ ਵੱਧ ਦੁੱਖ ਇਹ ਹੈ ਕਿ ਵੱਡੇ ਆਗੂ ਕਿਉਂ ਹਾਰ ਗਏ, ਜਿਸ 'ਚ ਪ੍ਰਧਾਨ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਤੇ ਹੋਰ ਵੀ ਕਈ ਜਿਹੜੇ ਸ਼ਾਮਲ ਨੇ, ਗੋਪਾਲ ਰਾਏ ਵਰਗੇ ਵੱਡੇ ਨਾਂ, ਇਹ ਕਾਹਤੋਂ ਹਾਰ ਗਏ? ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਨੇ ਤਾਂ ਉਦੋਂ ਹੀ ਬੈਗ ਪੈਕ ਕਰ ਲਿਆ ਸੀ ਕਿ ਚਲੋ ਹਮ ਚਲੇ ਪੰਜਾਬ ਵਾਲੀ ਗੱਲ ਤੇ, ਤਾਂ ਉਹ ਤੁਸੀਂ ਹੁੰਦਿਆਂ ਦੇਖ ਹੀ ਲਿਆ ਜੋ ਅਸੀਂ ਪਹਿਲਾਂ ਕਹਿ ਰਹੇ ਸੀ, ਵੱਖ-ਵੱਖ ਮੀਡੀਆ ਅਦਾਰਿਆਂ ਦੇ ਅੰਦਰ ਵੱਖ-ਵੱਖ ਟਿੱਪਣੀਕਾਰ ਵਿਸ਼ਲੇਸ਼ਣਕਾਰ ਕਹਿ ਰਹੇ ਸੀ, ਉਹ ਗੱਲ ਸੱਚ ਸਾਬਤ ਹੋਈ। ਕੇਜਰੀਵਾਲ ਵੀ ਇੱਥੇ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਤਾਂ ਪੱਕਾ ਹੀ ਇੱਥੇ ਫਿੱਟ ਕਰ ਦਿੱਤਾ ਗਿਆ। ਹੁਣ ਜੋ ਚੱਲ ਰਿਹਾ ਹੈ ਉਹ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਇਸ ਗੱਲ ਦਾ ਘਮਸਾਨ ਹੈ ਕਿ ਕੇਜਰੀਵਾਲ ਜਾਣਗੇ ਕਿ ਮਨੀਸ਼ ਸਿਸੋਦੀਆ ਜਾਣਗੇ। ਚਰਚਾ ਇਹ ਹੈ ਕਿ ਲੁਧਿਆਣੇ ਵਾਲੀ ਸੀਟ, ਲੁਧਿਆਣੇ ਦੀ ਸੀਟ ਤਾਂ ਨਹੀਂ, ਚਲੋ ਲੁਧਿਆਣੇ ਤੋਂ ਜਿਹੜੇ ਰਾਜ ਸਭਾ ਮੈਂਬਰ ਬਣੇ ਸੀ, ਲੁਧਿਆਣੇ ਦੇ ਰਹਿਣ ਵਾਲੇ ਸੀ ਸੰਜੀਵ ਅਰੋੜਾ, ਜਿਹੜੇ ਸੀਟ ਖਾਲੀ ਕਰਨਗੇ ਕਿਉਂਕਿ ਉਹਨਾਂ ਨੂੰ ਜਿਮਨੀ ਚੋਣ ਦੀ ਟਿਕਟ ਦੇ ਦਿੱਤੀ ਗਈ ਹੈ ਲੁਧਿਆਣਾ ਪੱਛਮੀ ਵਾਲੀ ਦੀ, ਤਾਂ ਉਹ ਸੀਟ ਦੇ ਉੱਤੋਂ ਕੇਜਰੀਵਾਲ ਨਹੀਂ ਜਾ ਰਹੇ, ਉਸ ਸੀਟ ਦੇ ਉੱਤੋਂ ਮਨੀਸ਼ ਸਿਸੋਦੀਆ ਜਾ ਰਹੇ ਨੇ। ਮਨੀਸ਼ ਸਿਸੋਦੀਆ ਜਿਹੜੇ ਉਹ ਜਾਣਗੇ, ਉਹ ਰਾਜ ਸਭਾ ਜਾਣਗੇ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਦਾ ਕੁਝ ਹੋਰ ਹੱਲ ਕੱਢਿਆ ਜਾਵੇਗਾ, ਕੇਜਰੀਵਾਲ ਕਿਤੇ ਹੋਰ ਸੈਟਿੰਗ ਕੀਤੀ ਜਾਣੀ ਹੈ। ਇਹ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਇਹ ਖਬਰ ਸੀਨੀਅਰ ਪੱਤਰਕਾਰ ਹਮੀਰ ਸਿੰਘ ਕੱਢ ਕੇ ਲੈ ਕੇ ਆਏ ਤੇ ਉਹ ਉਹਨਾਂ ਨੂੰ ਵੀ ਕਿਸੇ ਭਰੋਸੇਯੋਗ ਸੂਤਰ ਨੇ ਦੱਸਿਆ। ਉਹਨਾਂ ਨੇ ਕਿਹਾ ਕਿ ਬਹੁਤ ਹੀ ਜਿਹੜਾ ਉੱਚ ਯੋਗਤਾ ਦਾ ਸੂਤਰ ਹੈ, ਕੰਪੀਟੈਂਟ ਸ਼ਬਦ ਵਰਤਿਆ ਉਹਨਾਂ ਨੇ ਵੀ, ਉਹਦਾ ਮੈਨੂੰ ਟੈਲੀਫੋਨ ਆਇਆ ਤੇ ਉਹਨੇ ਇਹ ਗੱਲ ਕਹੀ ਹੈ ਕਿ ਲੁਧਿਆਣੇ ਜਿਹੜੀ ਪੱਛਮੀ ਦੀ ਚੋਣ ਹੋਣੀ ਹੈ ਤੇ ਸੰਜੀਵ ਅਰੋੜਾ ਨੇ ਸੀਟ ਖਾਲੀ ਕਰਨੀ ਹੈ, ਉਸ ਤੋਂ ਜਿਹੜਾ ਰਾਜ ਸਭਾ ਮੈਂਬਰ ਕੇਜਰੀਵਾਲ ਨਹੀਂ, ਜਿਹੜਾ ਮੀਡੀਆ 'ਚ ਚਰਚਾਵਾਂ ਚੱਲ ਰਹੀਆਂ ਨੇ ਉਹ ਕੇਜਰੀਵਾਲ ਨਹੀਂ ਚੱਲ ਰਹੀਆਂ, ਉਹ ਚੱਲ ਰਹੀਆਂ ਨੇ ਕਿ ਮਨੀਸ਼ ਸਿਸੋਦੀਆ ਜਾ ਰਹੇ ਨੇ। ਦੇਖੋ, ਜਿਸ ਹਿਸਾਬ ਦੇ ਨਾਲ ਮਨੀਸ਼ ਸਿਸੋਦੀਆ ਨੂੰ ਇੰਚਾਰਜ ਲਾਇਆ ਗਿਆ ਪੰਜਾਬ ਦਾ, ਤੁਹਾਨੂੰ ਖਬਰਾਂ ਦਾ ਪਤਾ ਹੀ ਹੈ ਕਿ ਕਿਸ ਤਰ੍ਹਾਂ ਨਾਲ ਫਾਈਲਾਂ ਦੇਖੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਨਾਲ ਮੀਟਿੰਗਾਂ ਦੇ ਵਿੱਚ ਅਫਸਰਾਂ ਨੂੰ ਬੁਲਾ ਕੇ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਉਸ ਵਿਭਾਗ ਦੇ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਗਾਲਾਂ ਕੱਢ ਰਹੇ ਨੇ, ਉਹਨਾਂ ਦੇ ਗਲ ਪੈ ਰਹੇ ਨੇ, ਮੀਟਿੰਗਾਂ ਲੈ ਰਹੇ ਨੇ। ਇਸ ਵਿਚਕਾਰ ਮਨੀਸ਼ ਸਿਸੋਦੀਆ ਨੂੰ ਸੰਵਿਧਾਨਿਕ ਹੱਕ ਦੇਣ ਦੇ ਲਈ ਸ਼ਾਇਦ ਇਹ ਹੋਵੇ, ਕਿਉਂਕਿ ਉਹ ਇੰਚਾਰਜ ਲਾਏ ਨੇ, ਉਹ ਸਾਰੀ ਸਰਕਾਰ ਇੱਕ ਤਰ੍ਹਾਂ ਨਾਲ ਕੇਜਰੀਵਾਲ ਨੇ ਸੁਪਰ ਸੀਐਮ ਬਣਨਾ ਸੀ ਤਾਂ ਉਹਨਾਂ ਨੇ ਮਨੀਸ਼ ਸਿਸੋਦੀਆ ਨੂੰ ਸੁਪਰ ਸੀਐਮ ਦੇ ਤੌਰ ਤੇ ਬਣਾਤਾ, ਕਿਉਂਕਿ ਹੁਣ ਉਹ ਇੰਚਾਰਜ ਵੀ ਹੋਣਗੇ, ਪੰਜਾਬ ਤੋਂ ਰਾਜ ਸਭਾ ਮੈਂਬਰ ਵੀ ਹੋਣਗੇ ਤੇ ਉਹ ਬਾਹੈਸੀਅਤ ਇੱਕ ਸੰਵਿਧਾਨਿਕ ਅਹੁਦੇ ਦੇ ਪੰਜਾਬ ਤੋਂ ਉਹ ਮੀਟਿੰਗਾਂ ਮੂਟਿੰਗਾਂ 'ਚ ਬੈਠ ਸਕਣਗੇ। ਇਸ ਕਰਕੇ ਉਹਨਾਂ ਨੂੰ ਸੇਫ ਪਾਸਸ ਦੇਣ ਦੇ ਲਈ ਸ਼ਾਇਦ ਇਹ ਹੋ ਸਕਦਾ, ਜਾਂ ਇਹ ਵੀ ਹੋ ਸਕਦਾ ਕਿ ਆਮ ਆਦਮੀ ਪਾਰਟੀ 'ਚ ਇੰਨੀ ਕੁ ਲੜਾਈ ਵੱਧ ਗਈ ਕਿ ਵੀ ਮੈਨੂੰ ਵੀ ਸੰਵਿਧਾਨਿਕ ਸੁਰੱਖਿਆ ਚਾਹੀਦੀ ਹੈ। ਮਨੀਸ਼ ਸਿਸੋਦੀਆ ਨੇ ਤੁਸੀਂ ਕਿਉਂ ਕੇਜਰੀਵਾਲ ਨੂੰ ਕਹਿੰਦੇ ਹੋਣਗੇ, ਮੈਨੂੰ ਵੀ ਚਾਹੀਦੀ ਹੈ। ਫਿਰ ਕੇਜਰੀਵਾਲ ਨੇ ਸ਼ਾਇਦ ਕੁਰਬਾਨੀ ਦੇਤੀ ਹੋਵੇ ਕਿ ਚਲੋ ਭਾਈ ਮਨੀਸ਼ ਸਿਸੋਦੀਆ ਨੂੰ ਘੱਲ ਦਿਓ ਰਾਜ ਸਭਾ। ਤਾਂ ਇਹ ਚਰਚਾਵਾਂ ਨੇ ਕਿ ਆਮ ਆਦਮੀ ਪਾਰਟੀ ਦੇ ਅੰਦਰ ਖੁਦ ਲਈ ਕਲੇਸ਼ ਹੈ ਜਾਂ ਕਵਰ ਹੈ ਜਿਹੜੀ ਛਤਰੀ ਹੈ, ਜਿਹੜੀ ਸੰਵਿਧਾਨਿਕ ਛਤਰੀ ਹੈ ਪੰਜਾਬ ਸਰਕਾਰ ਦੀਆਂ ਮੀਟਿੰਗਾਂ 'ਚ ਬਹਿਣ ਬੂਹਣ ਵਾਲੀ, ਉਹ ਮਨੀਸ਼ ਸਿਸੋਦੀਆ ਨੂੰ ਦਿੱਤੀ ਜਾਵੇ ਬਤੌਰ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ। ਤਾਂ ਇਹ ਸਾਰੀਆਂ ਚੀਜ਼ਾਂ ਨੇ। ਖਬਰ ਬਹੁਤ ਭਰੋਸੇਯੋਗ ਸੂਤਰਾਂ ਤੋਂ ਆਈ ਹੈ। ਆਉਂਦੇ ਦਿਨਾਂ ਦੇ ਵਿੱਚ ਇਸ ਬਾਰੇ ਹੋਰ ਸਥਿਤੀਆਂ ਸਾਫ਼ ਹੋ ਜਾਣਗੀਆਂ, ਕਿਉਂਕਿ ਬਹੁਤਾ ਲੰਬਾ ਸਮਾਂ ਤਾਂ ਰਹਿ ਨਹੀਂ ਗਿਆ। ਮੇਰੇ ਖਿਆਲ 'ਚ ਛੇਤੀ ਅਗਲੇ ਤੋਂ ਅਗਲੇ ਮਹੀਨੇ ਅਪ੍ਰੈਲ ਦੇ ਮਿਡ ਤੱਕ ਸ਼ਾਇਦ ਚੋਣ ਐਲਾਨ ਦਿੱਤੀ ਜਾਵੇ ਜਾਂ ਉਸ ਤੋਂ ਅੱਗੇ ਮਈ 'ਚ ਐਲਾਨ ਦਿੱਤੀ ਜਾਵੇ। ਇਸ ਤੋਂ ਜ਼ਿਆਦਾ ਚੋਣ ਕਮਿਸ਼ਨ ਚੋਣ ਨੂੰ ਅੱਗੇ ਲੈ ਕੇ ਨਹੀਂ ਜਾਊਗਾ। ਫਿਲਹਾਲ ਇਹ ਇੱਕ ਵੱਡੀ ਡਿਵੈਲਪਮੈਂਟ ਹੈ ਕਿ ਅਰਵਿੰਦ ਕੇਜਰੀਵਾਲ ਨਹੀਂ, ਮਨੀਸ਼ ਸਿਸੋਦੀਆ ਪੰਜਾਬ ਦੇ ਰਾਹੀਂ ਪੌੜੀਆਂ ਚੜ੍ਹ ਕੇ ਰਾਜ ਸਭਾ ਜਾ ਰਹੇ ਹੈ।